ਪਾਣੀ ਅੱਗੇ ਜਾ ਕੇ ਬਿਲਕੁਲ ਖਤਮ ਹੀ ਹੋ ਜਾਏਗਾ।
ਫੇਰ ਜਾ ਕੇ ਅੱਗੇ ਨਹਿਰ ਕ੍ਰਾਸ ਹੋ ਰਹੀ ਹੈ ਅੱਗੋਂ ਅੱਗੇ ਫੇਰ ਜਾ ਕੇ ਨਹਿਰ ਨਿਕਲ
ਕਿੰਨੀ ਤੇਜ਼ ਪਾਣੀ ਆ। ਪਰ ਇੱਥੇ ਆ ਕੇ ਬਾਈ ਜੀ ਆਹ ਪਾਣੀ ਬਿਲਕੁਲ ਹੀ ਹਾਂਜੀ ਬਾਈ ਜੀ, ਅੱਜ ਅਸੀਂ ਖੜੇ ਆ ਘਨੌਰ। ਤੇ ਘਨੌਰ ਆਏ ਆ ਅਸੀਂ ਆ ਜਿਹੜੀ ਨਹਿਰ ਆ, ਇਹਦਾ ਇੱਕ ਵੱਖਰਾ ਹੀ ਕਹਿੰਦੇ ਨੇ ਇਤਿਹਾਸ ਆ। 1964 ਦੇ ਵਿੱਚ ਇਹ ਪੁਲ ਬਣਿਆ ਸੀ। ਆਹ ਦੇਖ ਸਕਦੇ ਹੋ ਘਨੌਰ ਦੇ ਵਿੱਚ। ਤੇ ਆਹ ਆ ਰਹੀ ਹੈ ਇਧਰੋਂ। ਤੇ ਬਾਈ ਜੀ ਇੱਧਰ ਆ ਕੇ ਨਾ ਆਹ ਜਿਹੜਾ ਪਾਣੀ ਆ, ਇਹ ਖਤਮ ਹੀ ਹੋ ਜਾਂਦਾ। ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ ਅਸੀਂ। ਤੇ ਆਹ ਬਾਈ ਖੜੇ ਆ ਬਾਈ ਜੀ, ਇੱਧਰ ਆਇਓ ਮੜਾਇਆ ਕੀ ਹਾਲ ਆ ਬਾਈ ਜੀ?
ਵਧੀਆ ਜੀ ਨਮਸਕਾਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵੀਰੇ ਇਸ ਚੀਜ਼ ਬਾਰੇ ਦੱਸਿਓ ਮੜਾ ਜਿਹਾ ਕੀ ਚੀਜ਼ ਆ, ਕੀ ਹਿਸਾਬ ਕਿਤਾਬ ਆ ਜਿਹੜੀ ਆ ਨਦੀ ਆ?
ਵੀਰੇ ਲੋਕਾਂ ਦੀ ਕਹਾਵਤ ਹੈ ਕਿ ਇਹ ਜਿਹੜੀ ਅਹ, ਮਤਲਬ ਨਹਿਰ ਆ ਕਿ ਇਹ ਇੱਕ ਇਹਨੂੰ ਔਰਤ ਦਾ ਦਰਜਾ ਦਿੱਤਾ ਗਿਆ ਹਨਾ।
ਹਾਂਜੀ। ਅੱਛਾ ਜੀ।
ਤੇ ਇਸ ਤੋਂ ਉੱਪਰੋਂ ਦੀ ਜੇ ਮੈਂ ਇਸ ਪੁਲ ਦੀ ਗੱਲ ਕਰਾਂ ਤੇ ਇਹ ਉੱਪਰੋਂ ਇੱਕ ਘੱਗਰ ਚੱਲ ਰਿਹਾ।
ਹਾਂਜੀ।
ਤੇ ਇਹ ਜਿਹੜੀ ਨਹਿਰ ਆ ਇਹ ਇਹਦੇ ਨੀਚੋਂ ਦੀ ਹੋ ਕੇ ਅੱਗੇ ਕ੍ਰਾਸ ਹੋ ਰਹੀ ਆ ਮਤਲਬ ਕਿ ਅੱਗੇ ਜਾ ਰਹੀ ਆ। ਇਹ ਇੱਕ ਨਦੀ ਹਾਂ ਇਹ ਹਾਂਜੀ ਹਾਂਜੀ।
ਅੱਛਾ, ਨੀਚੇ ਹੋ ਗਏ।
ਮਤਲਬ ਘੱਗਰ ਦੇ ਹੇਠਾਂ ਦੀ ਨਹਿਰ ਜਾ ਰਹੀ ਆ।
ਇਹ ਕਿਵੇਂ ਹੋਇਆ ਵੀਰੇ?
ਇਹਦੇ ਬਾਰੇ ਦੇਖੋ ਜੀ ਲੋਕਾਂ ਦਾ ਕਹਿਣਾ ਤਾਂ ਇਹੀ ਹੈ ਕਿ ਇੱਕ ਜਿਹੜਾ ਖਵਾਜਾ ਨੇ ਇੱਕ ਘੱਗਰ ਦਾ ਮਤਲਬ ਸਮਾਨ ਇਹ ਖਵਾਜਾ ਸਾਹਿਬ ਨੇ ਇੱਕ ਘੱਗਰ ਜਿਨ੍ਹਾਂ ਨੂੰ ਕਿਹਾ ਜਾਂਦਾ ਤੇ ਇੱਕ ਜਿਹੜੀ ਮਤਲਬ ਕਿ ਨਹਿਰ ਆ ਇਹਨੂੰ ਇੱਕ ਔਰਤ ਦਾ ਦਰਜਾ ਦਿੱਤਾ ਗਿਆ ਹਨਾ।
ਅੱਛਾ ਜੀ।
ਤੇ ਖਵਾਜਾ ਸਾਹਿਬ ਦਾ ਕਹਿਣਾ ਇਹੀ ਸੀ ਕਿ ਮਤਲਬ ਕਿ ਤੁਹਾਨੂੰ ਉੱਪਰੋਂ ਦੀ ਕ੍ਰਾਸ ਹੋ ਕੇ ਨਹੀਂ ਜਾਣ ਦੇਣਾ ਕਿ ਥੱਲੋਂ ਦੀ ਕ੍ਰਾਸ ਹੇਠਾਂ ਦੀ ਲੰਘ ਕੇ ਜਾਣ ਦੇਣਾ।
ਅੱਛਾ।
ਕਹਾਵਤ ਦੇ ਵਿੱਚ ਤਾਂ ਇਹੀ ਆ ਬਜ਼ੁਰਗ ਤਾਂ ਇਹੀ ਕਹਿੰਦੇ ਆ ਪੁਰਾਣੇ।
ਹਾਂਜੀ। ਤਾਂ ਮਿੱਤਰੋ ਦੇਖ ਸਕਦੇ ਹੋ, ਇਹ ਜਾ ਰਿਹਾ ਪਾਣੀ। ਤਾਂ ਇਹ ਪਾਣੀ ਅੱਗੇ ਜਾ ਕੇ ਬਿਲਕੁਲ ਖਤਮ ਹੀ ਹੋ ਜਾਏਗਾ। ਦੇਖੋ, ਇਹ ਪਾਣੀ ਆ ਬਾਈ ਜੀ, ਆਹ ਪੁਲ ਆ। ਤੇ ਇੱਥੋਂ ਪਾਣੀ ਜਾ ਰਿਹਾ ਤੇ ਅੱਗੇ ਜਾ ਕੇ ਦੇਖੋ, ਬਿਲਕੁਲ ਵੀਡੀਓ ਨੂੰ ਨਾ ਤਾਂ ਅਸੀਂ ਕੱਟ ਕਰਾਂਗੇ, ਨਾ ਕੋਈ ਐਡਿਟ ਕਰਾਂਗੇ। ਇਦਾਂ ਹੀ ਬਾਈ ਜੀ ਆਹ ਪੁਲ ਆ ਤੇ ਹੁਣ ਜਾਂਦੇ ਆ ਦੂਜੇ ਸਾਈਡ। ਆਹ ਪੁਲ ਦੇ ਥੱਲੇ ਦੇਖਿਓ, ਆਹ ਪਾਣੀ ਆ ਰਿਹਾ, ਕਿੰਨੀ ਤੇਜ਼ ਪਾਣੀ ਆ। ਪਰ ਇੱਥੇ ਆ ਕੇ ਬਾਈ ਜੀ ਆਹ ਪਾਣੀ ਬਿਲਕੁਲ ਹੀ ਖਤਮ। ਆ ਲਓ ਜੀ, ਆਹ ਪਾਣੀ ਬਿਲਕੁਲ ਖਤਮ ਹੋ ਗਿਆ ਦੇਖੋ। ਤੇ ਆਹ ਹੈਗਾ ਜੀ ਦੂਜਾ ਪਾਣੀ ਜਿਹਦੀ ਗੱਲਬਾਤ ਕਰ ਰਹੇ ਸੀ ਹਨਾ। ਤੇ ਆਹ ਪਾਣੀ ਦੇਖੋ, ਕਾਲਾ ਪਾਣੀ ਆ, ਇਹ ਦੂਰ ਦੂਰ ਤੱਕ ਦੇਖ ਸਕਦੇ ਹੋ।
ਇਹ ਇੱਕ ਘੱਗਰ ਦਾ ਪਾਣੀ ਹੈ।
ਹਾਂਜੀ।
ਹਾਂ ਇਹ ਇੱਕ ਘੱਗਰ ਦਾ ਪਾਣੀ ਹੈ। ਉਧਰੋਂ ਫੇਰ ਜਾ ਕੇ ਅੱਗੇ ਨਹਿਰ ਕ੍ਰਾਸ ਹੋ ਰਹੀ ਹੈ ਅੱਗੋਂ ਅੱਗੇ ਫੇਰ ਜਾ ਕੇ ਨਹਿਰ ਨਿਕਲ ਰਹੀ ਆ।
ਅੱਛਾ, ਇਹ ਘੱਗਰ ਦਾ ਪਾਣੀ ਆ।
ਹਾਂ ਇਹ ਥੱਲੇ ਕ- ਮਤਲਬ ਕਿ ਥੱਲੋਂ ਦੀ ਜਾ ਰਹੀ ਹੈ ਇੱਕ ਨਹਿਰ ਹੈ ਜਿਹੜੀ ਉਹ ਥੱਲੋਂ ਦੀ ਜਾ ਰਹੀ ਹੈ।
ਤਾਂ ਬਾਈ ਜੀ ਸੋਚਣ ਲਈ ਮਜਬੂਰ ਕਰ ਦਿੰਦਾ ਇੱਥੇ ਆ ਕੇ। ਕਈਆਂ ਨੇ ਵੀਡੀਓ ਬਣਾਈ ਆ ਵੀ ਬਾਈ ਜੀ ਆਹ ਜਿਹੜਾ ਪਾਣੀ ਇਧਰੋਂ ਆ ਰਿਹਾ ਤੇ ਹੋ ਕੇ ਕਿੱਧਰੋਂ ਜਾ ਰਿਹਾ ਬਾਈ ਜੀ? ਆ ਦੇਖੋ, ਆ ਪਾਣੀ ਆ ਰਿਹਾ, ਆ ਪੁਲ ਆ, ਇਹਦੇ ਥੱਲੇ ਹੋ ਕੇ, ਇਸ ਪਾਣੀ ਦੇ ਥੱਲੇ ਹੋ ਕੇ ਉਹ ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ ਬਾਈ ਜੀ, ਉਹ ਨਹਿਰ ਜਾ ਰਹੀ ਹੈ।
ਇਹ ਥੱਲਿਓ ਥੱਲਿਓ ਕਰੋ।
ਦੇਖੋ ਨੀਲਾ ਪਾਣੀ ਜਿਹਨੂੰ ਕਹਿੰਦੇ ਆ ਹਨਾ। ਬਿਲਕੁਲ ਕੋਈ ਜਗ੍ਹਾ ਨਹੀਂ ਚੇਂਜ ਕੀਤੀ, ਕੁਝ ਨਹੀਂ, ਬਸ ਗਿਆ ਇਹਦੇ ਥੱਲੇ ਹੋ ਗਿਆ। ਇਹਦੇ ਥੱਲੇੋਂ ਕਿਵੇਂ ਗਿਆ ਬਾਈ ਜੀ ਇਹ ਨਹੀਂ ਕੁਝ ਕਹਿ ਸਕਦੇ, ਪਰ ਦੱਸਣ 'ਚ ਇਹੀ ਆ ਰਿਹਾ ਬਾਈ ਜੀ ਕਿ ਖਵਾਜਾ ਪੀਰ ਨੇ ਕਿਹਾ ਕਿ ਤੂੰ ਔਰਤ ਸਮਾਨ ਆ, ਤੈਨੂੰ ਮੇਰੇ ਥੱਲਿਓਂ ਹੋ ਕੇ ਆਉਣਾ ਪੈਣਾ, ਮੇਰੇ ਉੱਪਰੋਂ ਨਹੀਂ ਲੰਘ ਸਕਦੀ। ਤਾਂ ਦੇਖ ਸਕਦੇ ਹੋ ਪਾਣੀ ਹੈ, ਇਹਦੇ ਥੱਲੇ ਹੋ ਕੇ ਜਾਣਾ ਪਿਆ ਬਿਲਕੁਲ ਸਾਹਮਣੇ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਉਹੀ ਪਾਣੀ, ਉਹੀ ਨਹਿਰ ਜਾ ਰਿਹਾ। ਜਾਣਾ ਕਿਵੇਂ ਪਿਆ ਥੱਲਿਓਂ, ਆ ਚੈੱਕ ਕਰ ਸਕਦੇ ਹੋ, ਇਧਰੋਂ ਆ ਰਿਹਾ ਜੀ ਪਾਣੀ। ਬਹੁਤ ਰਫਤਾਰ ਤੁਹਾਨੂੰ ਦਿਖਾਈ ਹੈ, ਰਫਤਾਰ ਇੰਨੀ ਜ਼ਿਆਦਾ ਤੇਜ਼ ਆ ਪਾਣੀ ਦੀ, ਦੇਖ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਜੀ, ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇਗੀ। ਇਹ ਇੱਕ ਵੱਖਰਾ ਹੀ ਦੇਖਣ ਨੂੰ ਚੀਜ਼ ਮਿਲੀ ਆ ਸਾਨੂੰ ਕਿ ਉਧਰੋਂ ਪਾਣੀ ਆਉਂਦਾ ਹੁੰਦਾ, ਇਧਰੋਂ ਪਾਣੀ ਆਉਂਦਾ ਹੁੰਦਾ, ਇੱਧਰ ਆ ਕੇ ਗੈਪ ਹੀ ਹੋ ਜਾਂਦਾ ਤੇ ਸਾਹਮਣੇ ਨਿਕਲ ਰਿਹਾ ਜੀ। ਵੀ ਆਹ ਪਾਣੀ ਆ ਜਿਹੜਾ ਇਹਦੇ ਥੱਲੇੋਂ ਹੋ ਕੇ ਜਾਣਾ ਪਿਆ ਪਾਣੀ, ਉਹ ਸਾਹਮਣੇ ਜਾ ਰਿਹਾ ਜੀ। ਹੁਣ ਬਾਕੀ ਤੁਸੀਂ ਜੇ ਘਨੌਰ ਵਾਲੀ ਸਾਈਡ ਤੇ ਹੋ, ਜ਼ਿਆਦਾ ਇਸ ਚੀਜ਼ ਬਾਰੇ ਜਾਣਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਗੱਲ ਸੱਚ ਆ ਜਾਂ ਝੂਠ ਆ ਜਾਂ ਕੋਈ ਹੋਰ ਤਕਨੀਕ ਅਪਣਾਈ ਹੋਈ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਲਿਓ ਜੀ। ਸਤਿ ਸ੍ਰੀ ਅਕਾਲ ਜੀ।